ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ ਦੀ ਅੱਜ ਚੋਣ ਕੀਤੀ ਗਈ, ਜਿਸ ਦੇ ਵਿੱਚ ਕਿ ਪਹਿਲਾਂ VOTING ਕਰਵਾਈ ਗਈ, ਜਿਸ ਦੇ ਵਿੱਚ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ VOTING ਕਰਵਾਈ ਗਈ। VOTING ਦੇ ਵਿੱਚ ਦੋਵੇਂ ਉਮੀਦਵਾਰਾਂ ਨੂੰ ਜਿੱਥੇ 16-16 ਵੋਟਾਂ ਪਈਆਂ, ਉਸ ਤੋਂ ਬਾਅਦ ਫਿਰ ਤੋਂ ਅਹਿਮ ਮੁੱਦਾ ਰਿਹਾ, ਜਦੋਂ ਮੈਚ ਪੂਰਾ ਆਪ ਦੇ ਵਿੱਚ ਟੱਸਰਬਾਜ਼ੀ ਦਾ ਹੋਇਆ ਤਾਂ ਉਸ ਤੋਂ ਬਾਅਦ ਦੋਏ ਕਲੱਬ ਦੇ ਮੈਂਬਰ ਅਹਿਮ ਅਹੁਦੇ ਕਰਦੇ ਹੋਏ ਇੱਕ ਪਰਚੀਆਂ ਪਾਈਆਂ, ਜਿਸ ਦੇ ਵਿੱਚ ਕਿ ਗੁਰਦਰਸ਼ਨ ਸਿੰਘ ਸਿੱਧੂ ਜੀ ਦੀ ਪਰਚੀ ਨਿਕਲਣ ਤੋਂ ਬਾਅਦ ਉਹਨਾਂ ਨੂੰ ਸੰਯੁਕਤ ਪ੍ਰੈਸ ਕਲੱਬ ਦਾ ਪ੍ਰਧਾਨ ਚੁਣਿਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੂੰਹ ਮਿੱਠਾ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਸਮੂਹ ਪ੍ਰੈਸ ਕਲੱਬ ਦੇ ਅਹੁਦੇਦਾਰ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਯੁਕਤ ਪ੍ਰੈਸ ਕਲੱਬ ਦੇ ਅਹੁਦੇਦਾਰਾਂ ਵੱਲੋਂ ਸੰਯੁਕਤ ਪ੍ਰੈਸ ਕਲੱਬ ਦੇ ਪ੍ਰਧਾਨ ਬਣਨ ਤੇ ਗੁਰਦਰਸ਼ਨ ਸਿੰਘ ਸਿੱਧੂ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਉਹ ਤੁਹਾਨੂੰ ਸੁਣਾਉਣੇ ਆ ਅਹਿਮ ਅਹੁਦੇਦਾਰਾਂ ਵੱਲੋਂ ਕੀ ਕਿਹਾ ਗਿਆ ਇਸ ਮੌਕੇ ਤੇ।
ਮੈਂ ਰਣਧੀਰ ਸਿੰਘ ਫੱਗੂਵਾਲਾ, ਪ੍ਰਧਾਨ ਸੰਯੁਕਤ ਪ੍ਰੈਸ ਕਲੱਬ। ਅੱਜ ਮੇਰੀ ਅਗਵਾਈ ਦੇ ਵਿੱਚ ਮੇਰੀ ਟਰਮ ਖਤਮ ਹੋਣ ਤੇ ਚੋਣ ਕੀਤੀ ਗਈ ਹੈ ਸਰਬਸੰਮਤੀ ਨਾਲ ਸਾਰੇ ਪੱਤਰਕਾਰ ਸਾਹਿਬਾਨ ਵੱਲੋਂ ਸੰਯੁਕਤ ਪ੍ਰੈਸ ਕਲੱਬ ਰਜਿਸਟਰਡ ਭਵਾਨੀਗੜ੍ਹ ਦੀ, ਜਿਹਦੇ ਵਿੱਚ ਗੁਰਦਰਸ਼ਨ ਸਿੰਘ ਸਿੱਧੂ ਪ੍ਰਧਾਨ ਬਣਾਏ ਗਏ ਨੇ ਤੇ ਆਪਣਾ ਜਰਨੈਲ ਸਿੰਘ ਮਾਝੀ ਚੇਅਰਮੈਨ ਬਣਾਏ ਗਏ ਨੇ ਤੇ ਬਾਕੀ ਟੀਮ ਦੀ ਵੀ ਚੋਣ ਹੋਈ ਆ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਗੁਰਦਰਸ਼ਨ ਸਿੰਘ ਸਿੱਧੂ ਤੇ ਮਾਝੀ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਨਾਲ ਜਿਹੜੀ ਚੋਣ ਹੋਈ ਅੱਜ ਭਵਾਨੀਗੜ੍ਹ ਦੇ ਪੱਤਰਕਾਰਾਂ ਨੇ ਕੀਤੀ ਆ। ਜਿਹੜੇ ਕੰਮ ਮੇਰੇ ਤੋਂ ਅਧੂਰੇ ਰਹਿ ਗਏ ਸੀ, ਇਹ ਇਹਨਾਂ ਨੂੰ ਨੇਪਰੇ ਚਾੜਨਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਇਹ ਵਡਿਆਈ ਬਖਸ਼ੀ ਹੈ ਤੇ ਦੂਜੇ ਪਾਸੇ ਮੈਂ ਸਾਰੇ ਸੰਯੁਕਤ ਪ੍ਰੈਸ ਕਲੱਬ ਦੇ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਜਤਾਇਆ, ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਜਰਨੈਲ ਸਿੰਘ ਮਾਝੀ ਨੇ ਸਾਡੇ ਚੇਅਰਮੈਨ ਬਣੇ ਨੇ ਤੇ ਜਿਹੜੇ ਕੰਸਲ ਜੀ ਨੇ ਇਹ ਸਾਡੇ ਕੈਸ਼ੀਅਰ ਬਣੇ ਨੇ। ਤੇ ਦੂਜੇ ਪਾਸੇ ਅਸੀਂ ਜਿਹੜੀ ਅੱਜ ਪ੍ਰਧਾਨਗੀ ਦੀ ਚੋਣ ਹੈ, ਇਹ ਬੜੀ ਜਿਸ ਤਰ੍ਹਾਂ ਸਾਡੀ ਪਹਿਲਾਂ ਵੀ ਸਰਬਸੰਮਤੀ ਨਾਲ ਹੁੰਦੀ ਹੈ, ਉਸੇ ਤਰ੍ਹਾਂ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਸਾਡਾ ਭਾਈਚਾਰਾ ਜਿਹੜਾ ਸੰਯੁਕਤ ਪ੍ਰੈਸ ਕਲੱਬ ਹੈ, ਉਸੇ ਤਰ੍ਹਾਂ ਇੱਕ ਮੁੱਠੀ ਦੇ ਵਿੱਚ ਬੰਦ ਹੋ ਕੇ ਆਪਣੇ ਜਿਹੜੇ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆਉਂਦੀਆਂ ਨੇ ਉਹਦੇ ਤੇ ਕੰਮ ਕਰੀਏ, ਕਿਉਂਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਮਾਜ ਦੇ ਵਿੱਚ, ਜੋ ਰਾਜਨੀਤਿਕ ਅਦਾਰੇ ਨੇ, ਜਿਹੜੇ ਰਾਜਨੀਤਿਕ ਲੋਕ ਨੇ ਸਾਡੇ ਪੱਤਰਕਾਰ ਭਾਈਚਾਰੇ ਤੇ ਹਾਵੀ ਹੁੰਦੇ ਜਾ ਰਹੇ ਨੇ, ਕਿਤੇ ਵੀ ਕੋਈ ਇਨਸਲਟ ਕਰਦਾ ਤਾਂ ਉਸ ਨੂੰ ਇਕੱਠੇ ਹੋ ਕੇ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਉਸ ਦਾ ਸੋਲਿਊਸ਼ਨ ਲੱਭੀਏ। ਤੇ ਦੂਜੇ ਪਾਸੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਸਾਡਾ ਭਾਈਚਾਰਾ ਸੰਯੁਕਤ ਪ੍ਰੈਸ ਕਲੱਬ ਹੈ ਤੇ ਉਹਨੂੰ ਇਕੱਠੇ ਰੱਖਣ ਦੀ ਦਿਲੋਂ ਕੋਸ਼ਿਸ਼ ਕਰਾਂਗਾ, ਕਿਸੇ ਵੀ ਨਾਲ ਮਤਭੇਦ ਨਹੀਂ ਕਰੂੰਗਾ ਤੇ ਸਾਰਿਆਂ ਭਰਾਵਾਂ ਨੂੰ ਨਾਲ ਲੈ ਕੇ ਕਲੱਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਤੇ ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਜਿਹੜਾ ਸਾਡਾ ਸੰਯੁਕਤ ਪ੍ਰੈਸ ਕਲੱਬ ਹੈ ਉਹ ਇਸੇ ਤਰ੍ਹਾਂ ਅੱਗੇ ਵੱਲ ਵਧ। ਤਕਰੀਬਨ ਜੇ ਅਸੀਂ ਗੱਲ ਕਰੀਏ, ਇਹ ਸੰਯੁਕਤ ਪ੍ਰੈਸ ਕਲੱਬ ਜਿਹੜਾ ਸਾਡਾ 4 ਸਾਲ ਪਹਿਲਾਂ ਅਸੀਂ ਭਵਾਨੀਗੜ੍ਹ ਦੇ ਵਿੱਚ ਬਣਾਇਆ ਸੀ, ਜਿਹੜਾ ਅਸੀਂ ਕਮਰੇ ਵੀ ਲਏ ਸੀ ਸਾਰਿਆਂ ਨੇ ਇਕੱਠੇ ਹੋ ਕੇ। ਉਸ ਕਮਰੇ ਦੇ ਵਿੱਚ ਹੀ ਅਸੀਂ ਅੱਜ ਖੜ੍ਹੇ ਹਾਂ ਜਿੱਥੇ ਚੋਣ ਹੋਈ ਹੈ, ਤੇ ਅਸੀਂ ਤਕਰੀਬਨ 32 ਮੈਂਬਰ ਹੈਗੇ ਆ। ਸਾਰਿਆਂ ਦਾ ਬੜਾ ਇੱਕ ਹੈ, ਜਿਸ ਤਰ੍ਹਾਂ ਵੀ ਕੋਈ ਵੀ ਕਿਸੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਸਾਰੇ ਇਕਜੁੱਟ ਹੋ ਕੇ ਕੰਮ ਕਰਦੇ ਆ। ਜਿਸ ਤਰ੍ਹਾਂ ਸਾਡੇ ਜਿਹੜੇ ਰਣਧੀਰ ਸਿੰਘ ਫੱਗੂ ਵਾਲਾ ਸੀ ਪਹਿਲਾਂ, ਉਹਨਾਂ ਦੀ ਟਰਮ ਅੱਜ ਪੂਰੀ ਹੋਈ ਹੈ। ਬੜੇ ਵਧੀਆ ਢੰਗ ਨਾਲ ਉਹਨਾਂ ਨੇ ਕੰਮ ਕੀਤਾ, ਕਲੱਬ ਨੂੰ ਇਕੱਠਾ ਕੀਤਾ। ਇਸ ਤਰ੍ਹਾਂ ਪਿੱਛੇ ਜੇ ਇੱਕ ਸਾਡੇ ਪੱਤਰਕਾਰ ਭਾਈਚਾਰੇ ਤੇ ਕੋਈ ਘਟਨਾ ਵਾਪਰੀ ਸੀ, ਸਾਰੇ ਪ੍ਰੈਸ ਕਲੱਬ ਨੇ ਇਕੱਠੇ ਹੋ ਕੇ ਉਸ ਨੂੰ ਕਹਿ ਸਕਦੇ ਹਾਂ ਜਿਹੜੀ ਸਜ਼ਾ ਦਿਵਾਉਣ ਦੇ ਵਿੱਚ ਸਾਰਿਆਂ ਨੇ ਜਿਹੜੀ ਸਫਲਤਾ ਕੀਤੀ, ਮਨਾਈ ਹੈ, ਅੱਗੇ ਸਫਲਤਾ ਮਿਲੀ ਹੈ ਉਹਨਾਂ ਨੂੰ ਸਾਰਿਆਂ ਨੂੰ। ਤੇ ਇਸੇ ਤਰ੍ਹਾਂ ਸਾਰੇ ਇਕੱਠੇ ਹੋ ਕੇ ਅਸੀਂ, ਮੈਂ ਅਰਦਾਸ ਕਰਦਾ ਕਿ ਇਕੱਠੇ ਹੋ ਕੇ ਹੀ ਅਗਲੇ ਜਿਹੜੇ ਕੰਮ ਨੇ ਉਹ ਨੇਪਰੇ ਚਾੜ੍ਹੀਏ।